ਅਸੀਂ ਕਈ ਵਾਰੀ ਵੈਸੇ ਜੰਗਲ 'ਚ ਘੁੰਮਣ ਆਏ ਸੀ, ਜਦੋਂ ਦੇਖਿਆ ਕਈ ਜਗ੍ਹਾ ਜਾਨਵਰ, ਕਈਆਂ ਦੇ ਜੀਭਾਂ ਹੀ ਨਿਕਲਦੀਆਂ ਸੀਗੀਆਂ, ਕਈ ਬਾਂਦਰ ਵਿਚਾਰੇ ਉਹ ਤਰਸਦੇ ਸੀ ਪਾਣੀ ਨੂੰ। ਹੁਣ ਉਹ ਆਉਂਦੇ ਆ, ਉਹਦੇ ਚੁੱਭੀਆਂ ਮਾਰਨਗੇ ਜੀ ਆ ਕੇ, ਉਹਨਾਂ ਨੂੰ ਖੁਸ਼ੀ ਚੜ੍ਹਦੀ ਆ, ਖੁਸ਼ਹਾਲੀ ਹੁੰਦੀ ਆ, ਧਰਤੀ ਵੀ ਖੁਸ਼ਹਾਲ ਹੋਊਗੀ, ਜਿਹੜੇ ਜੰਗਲ ਦੇ ਵਿੱਚ ਪੌਦੇ ਲੱਗੇ ਹੋਏ ਆ ਉਹਨਾਂ ਨੂੰ ਵੀ ਪਾਣੀ ਮਿਲੇਗਾ ਜੀ ਇਹ।
ਅਸੀਂ ਮੱਤੇਵਾੜਾ ਜੰਗਲ 'ਚ ਪਹੁੰਚੇ ਹਾਂ, ਜਿੱਥੇ ਕਿ ਇੱਕ NGO ਵੱਲੋਂ ਇੱਕ ਜਿਹੜਾ ਉਪਰਾਲਾ ਕੀਤਾ ਗਿਆ ਪਸ਼ੂ ਪੰਛੀਆਂ ਨੂੰ ਬਚਾਉਣ ਦੇ ਲਈ ਤਪਦੀ ਗਰਮੀ ਦੇ ਵਿੱਚ। ਸਾਡੇ ਨਾਲ ਮਾਨਵਤਾ ਕੇਅਰ ਫਾਊਂਡੇਸ਼ਨ ਤੋਂ ਮੈਂਬਰ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ।
ਨਹੀਂ, 5-6 ਸਾਲਾਂ ਤੋਂ ਇਹ ਚੱਲ ਰਿਹਾ ਜੀ, ਜਿਹੜਾ ਆਪਣਾ ਜੰਗਲ ਦਾ ਸਿਸਟਮ, ਜੋ ਉਹ ਪਾਣੀ ਜਾਨਵਰਾਂ ਨੂੰ ਪਿਲਾਇਆ ਜਾਂਦਾ ਵਾ, ਪੰਛੀਆਂ ਨੂੰ ਵੀ। ਬਹੁਤ ਇੱਥੇ ਇਦਾਂ ਦੇ ਟੋਬੇ ਬਹੁਤ ਵੱਡੇ ਵੱਡੇ ਆ, ਤੁਸੀਂ ਆ ਦੇਖ ਸਕਦੇ ਆ। ਤਕਰੀਬਨ ਇੱਕ ਟੋਬੇ ਨੂੰ 4-4 ਦਿਨ ਲੱਗਦੇ ਆ ਭਰਨ ਨੂੰ। ਟੋਟਲ 10-15 ਦਿਨ ਸਾਡੇ ਇੱਥੇ ਲੱਗ ਜਾਂਦੇ ਆ ਜੀ। ਇਹ ਸੰਤ ਜੀ ਵੱਲੋਂ ਬਹੁਤ ਵੱਡਾ ਉਪਰਾਲਾ ਕੀਤਾ ਜਾਂਦਾ ਏਰੀਆ ਦੇ ਵਿੱਚ, ਸਭ ਤੋਂ ਏਰੀਆ ਦੇ ਵਿੱਚ ਕਹਿ ਲਓ ਵੀ ਜਾਂ ਪੰਜਾਬ 'ਚ ਕਹਿ ਲਓ, ਸਭ ਤੋਂ ਵੱਡਾ ਜੰਗਲ ਇਹ ਹੈ ਜੀ, ਮੱਤੇਵਾੜਾ ਜੰਗਲ। ਸਾਡੇ ਪੰਜ ਪੰਜ ਚਾਰ ਚਾਰ ਮੁੰਡਿਆਂ ਦੀ ਡਿਊਟੀਆਂ ਲੱਗੀਆਂ ਹੋਈਆਂ ਵਾ ਵੀ ਅਸੀਂ ਦੇਖਣਾ ਵਾ ਵੀ ਕਿੱਥੇ ਕਿੱਥੇ ਜ਼ਿਆਦਾ ਜਾਨਵਰ ਅੰਦਰ ਦੇਖਣੇ ਆ, ਵੀ ਕਿੱਧਰ ਪਿਆਸੇ ਆ ਜ਼ਿਆਦਾ, ਅਸੀਂ ਦੇਖਣਾ, ਉਸ ਚੀਜ਼ ਨੂੰ ਕੈਚ ਕਰਨਾ ਵਾ। ਤੇ ਕੁਛ ਮਤਲਬ ਕਿ ਵੀ ਆਲੇ ਦੁਆਲੇ ਦੇਖ ਕੇ ਉੱਧਰ ਵੀ ਜਾਣਾ ਵਾ, ਜਿੱਥੇ ਏਰੀਆ ਦੇ ਵਿੱਚ ਦਰਖਤ ਸੁੱਕੇ ਹੋਏ ਆ, ਉੱਥੇ ਵੀ ਬੋਰ, ਉਹ ਬੋਰ ਲੱਭਣੇ ਆ। ਬੋਰ ਹੁਣ ਬਹੁਤ ਵੱਡਾ ਜੰਗਲ ਆ ਨਾ, ਲੱਭਣੇ ਪੈਂਦੇ ਆ। ਹੁਣ ਜਾ ਕੇ ਉਹਨਾਂ ਨੂੰ ਫਿਰ ਔਨ ਕਰਨਾ, ਚਾਲੂ ਕਰਨਾ, ਬਹੁਤ ਕੁਛ ਐਫਰਟ ਕਰਨੇ ਪੈਂਦੇ ਆ ਉਹਦੇ ਲਈ। ਹਰ ਤਰ੍ਹਾਂ ਦੇ ਜਾਨਵਰ ਇੱਥੇ ਪਾਏ ਜਾਂਦੇ ਆ। ਬਾਂਦਰ ਵੀ ਆ ਇੱਥੇ ਨਾ, ਮੌਂਕੀ ਵਗੈਰਾ, ਤੇ ਰੋਜ਼ ਹੋ ਗਏ, ਬਾਰਾਸਿੰਗਾ ਹੋ ਗਏ, ਗਾਵਾਂ ਹੋ ਗਈਆਂ, ਅਵਾਰਾ ਪਸ਼ੂ।
ਪੰਛੀ ਕਿਹੜੇ ਕਿਹੜੇ ਨੇ?
ਪੰਛੀ ਵੀ ਬਹੁਤ ਆ ਜੀ, ਜਿੱਦਾਂ ਕਾਂ, ਮੋਰ। ਮੋਰ ਤਾਂ ਆਮ ਹੀ ਹੋਣਗੇ, ਮੋਰ ਵੀ ਤੁਸੀਂ ਇੱਥੇ ਦੇਖ ਸਕਦੇ ਆ, ਬਹੁਤ ਘੁੰਮਦੇ ਆ ਜੀ ਇੱਥੇ। ਤੇ ਹੁਣ ਸਾਡੀ ਭਾਸ਼ਾ ਦੇ ਵਿੱਚ ਕਹਦੋ ਇੱਕ ਕੋਈ ਘੁੱਗੀ, ਕੁਰਸਣ ਤੇ ਆਪਣਾ ਕੀ ਕਾਂ ਹੋ ਗਏ ਨਾ, ਤੇ ਇਦਾਂ ਦੇ ਜਾਨਵਰ, ਚਿੜੀਆਂ ਹੋ ਗਈਆਂ, ਬਹੁਤ ਆ ਜੀ ਇੱਥੇ ਜਾਨਵਰ।
ਤੇ ਘਰਾਂ ਦੇ ਵਿੱਚ ਵੀ ਲੋਕਾਂ ਨੂੰ ਉਪਰਾਲਾ ਕਰਨਾ ਚਾਹੀਦਾ, ਜਿਵੇਂ ਗਰਮੀ ਬਹੁਤ ਪੈ ਰਹੀ ਆ, ਜਿਹੜੇ ਲੋਕ ਘਰੇ ਬੈਠੇ ਦੇਖ ਰਹੇ ਆ ਉਹ ਵੀ।
ਬਿਲਕੁਲ ਬਿਲਕੁਲ ਜੀ, ਕਰਨਾ ਚਾਹੀਦਾ ਜੀ। ਹਰ ਵਰਗ ਦੇ, ਹਰ ਇੱਕ ਦੇ ਲੋਕਾਂ ਨੂੰ ਕਰਨਾ ਚਾਹੀਦਾ ਜੀ। ਆਪਣੇ ਘਰਾਂ ਦੇ ਵਿੱਚ ਬਾਹਰ ਉੱਪਰ ਛੱਤ ਤੇ ਕਿਤੇ ਵੀ ਮਤਲਬ ਕਿ ਕਟੋਰਿਆਂ 'ਚ ਪਾਣੀ ਪਾ ਕੇ ਰੱਖਣਾ ਚਾਹੀਦਾ ਜੀ। ਉਹਨਾਂ ਨੂੰ ਸੇਵਾ ਕਰਨੀ ਚਾਹੀਦੀ ਹੈ ਜੀ ਜ਼ਰੂਰ। ਜਾਨਵਰਾਂ ਲਈ ਤਾਂ ਇਹ ਉਹਨਾਂ ਨੇ ਕਿਹੜਾ ਬੋਲ ਕੇ ਕਹਿਣਾ ਜੀ ਪਿਆਸ ਲੱਗੀ ਹੈ, ਹੈ ਨਾ ਜੀ। ਉਹਨਾਂ ਦਾ ਉਹ ਬਸ ਪਿਆਸ ਦੇ ਵਿੱਚ ਉਹ ਮਰ ਜਾਂਦੇ ਆ ਜੀ, ਨਾ ਬੋਲ ਕੇ ਕਹਿ ਸਕਦੇ ਆ। ਆਪਾਂ ਹੀ ਇੱਕ ਹਰ ਇੱਕ ਦੀ ਤਕਲੀਫ, ਇਨਸਾਨ ਆ ਜਿਹੜੇ ਹਰ ਇੱਕ ਦੀ ਤਕਲੀਫ ਸਮਝ ਸਕਦੇ ਆ।
ਜਿਹੜੀ ਇਹ ਸੇਵਾ ਜਿਹੜੀ ਤੁਹਾਨੂੰ ਮਿਲੀ ਆ, ਕਿੰਨੀ ਕੁ ਸੰਤੁਸ਼ਟੀ ਮਿਲਦੀ ਆ ਜਿਹੜੀ ਅੱਜ ਸੇਵਾ ਕਰ ਰਹੇ ਹੋ?
ਬਹੁਤ ਸੰਤੁਸ਼ਟੀ ਮਿਲਦੀ ਹੈ ਜੀ। ਇਹ ਸਤਿਗੁਰਾਂ ਦੀ ਕਿਰਪਾ ਹੈ, ਸਤਿਗੁਰੂ ਉਦੈ ਸਿੰਘ ਜੀ, ਸੰਤ ਸਤਨਾਮ ਸਿੰਘ ਜੀ ਨਾਲ ਜੁੜੇ ਹੋਏ ਆ ਜੀ ਅਸੀਂ ਸ਼ੁਰੂ ਤੋਂ ਹੀ, ਤੇ ਬਹੁਤ ਮਨ ਨੂੰ ਸ਼ਾਂਤੀ ਆਉਂਦੀ ਹੈ ਜੀ ਇਹ ਸੇਵਾ ਕਰਕੇ ਜੀ।
ਤੇ ਜੰਗਲ ਦਾ ਏਰੀਆ ਜਿਹੜਾ ਜੰਗਲ ਦਾ ਡਿਪਾਰਟਮੈਂਟ ਆ, ਉਹ ਵੀ ਤੁਹਾਡੇ ਹੈਲਪ ਕਰਦਾ?
ਹਾਂਜੀ, ਸਾਨੂੰ ਬਹੁਤ ਹੈਲਪ ਕਰਦੇ ਆ ਜੀ। ਇਹ ਭਾਜੀ ਆ ਨਾਲ ਆ ਸਾਡੇ ਇੱਥੇ, ਉਹਨਾਂ ਦੇ ਕਰਮਚਾਰੀ ਹੈਗੇ ਆ ਜੀ। ਹਰ ਇੱਕ ਚੀਜ਼ ਦੀ ਜਦੋਂ ਆਪਾਂ ਨੂੰ ਕੋਈ ਲੋੜ ਪੈਂਦੀ ਆ ਸਹੂਲਤ ਦੀ, ਆਪਾਂ ਨੂੰ ਦਿੰਦੇ ਆ ਜੀ ਉਹ।
ਹਾਂਜੀ।
ਹਾਂਜੀ, ਕੀ ਨਾਮ ਆ ਸਰ?
ਮੇਰਾ ਨਾਮ ਜਸਵੀਰ ਸਿੰਘ ਨਾਮਧਾਰੀ ਜੀ।
ਕੀ ਕਹਿਣਾ ਚਾਹੁੰਦੇ ਹੋ ਜਿਹੜਾ ਇਹ ਸੰਸਥਾ ਇਹ ਕੰਮ ਕਰ ਰਹੀ ਹੈ?
ਇਹ ਬਹੁਤ ਸ਼ਲਾਘਾਯੋਗ ਹੈ ਜੀ, ਕਿਉਂਕਿ ਪਰਉਪਕਾਰ ਇਸ ਤਰ੍ਹਾਂ ਦੇ ਕਰਨੇ ਬਹੁਤ ਵਧੀਆ ਗੱਲ ਆ। ਸੰਤ ਸਤਨਾਮ ਸਿੰਘ ਨਾਮਧਾਰੀ ਸਸਰਾਲੀ ਕਲੋਨੀ ਵਾਲੇ, ਜਿਵੇਂ ਕਿ ਜਾਨਵਰ ਤੁਹਾਨੂੰ ਪਤਾ ਜੀ ਦੇਖੇ ਨਹੀਂ ਜਾਂਦੇ ਹੈਗੇ। ਅਸੀਂ ਤਾਂ ਇਹ ਕਹਿੰਦੇ ਵੀ ਹਰ ਘਰ ਦੇ ਵਿੱਚ ਵੀ ਛੱਤਾਂ ਦੇ ਉੱਤੇ ਜਿੱਥੇ ਜਿੱਥੇ ਜਗ੍ਹਾ ਮਿਲਦੀ ਹੈ ਪੰਛੀਆਂ ਵਾਸਤੇ ਪਾਣੀ ਪਾ ਕੇ ਰੱਖਣਾ ਚਾਹੀਦਾ, ਕਿਉਂਕਿ ਉਹਨਾਂ ਦਾ ਬਚਾਇਆ ਜਾਵੇ। ਇੱਕ ਆਪਾਂ ਇਨਸਾਨ ਹੀ ਆ ਜਿਹੜੇ ਇਹ ਉਪਰਾਲੇ ਕਰ ਸਕਦੇ ਆ। ਪਰ ਅਸੀਂ ਕਈ ਵਾਰੀ ਵੈਸੇ ਜੰਗਲ 'ਚ ਘੁੰਮਣ ਆਏ ਸੀ, ਜਦੋਂ ਦੇਖਿਆ ਕਈ ਜਗ੍ਹਾ ਜਾਨਵਰ ਕਈਆਂ ਦੇ ਜੀਭਾਂ ਹੀ ਨਿਕਲਦੀਆਂ ਸੀਗੀਆਂ, ਕਈ ਬਾਂਦਰ ਵਿਚਾਰੇ ਉਹ ਤਰਸਦੇ ਸੀ ਪਾਣੀ ਨੂੰ। ਹੁਣ ਉਹ ਆਉਂਦੇ ਆ, ਉਹਦਾ ਚੁੱਭੀਆਂ ਮਾਰਨਗੇ ਜੀ ਆ ਕੇ, ਉਹਨਾਂ ਨੂੰ ਖੁਸ਼ੀ ਚੜ੍ਹਦੀ ਆ, ਖੁਸ਼ਹਾਲੀ ਹੁੰਦੀ ਆ, ਧਰਤੀ ਵੀ ਖੁਸ਼ਹਾਲ ਹੋਊਗੀ। ਜਿਹੜੇ ਜੰਗਲ ਦੇ ਵਿੱਚ ਪੌਦੇ ਲੱਗੇ ਹੋਏ ਆ ਉਹਨਾਂ ਨੂੰ ਵੀ ਪਾਣੀ ਮਿਲੇਗਾ ਜੀ ਇਹ।
ਤੇ ਉਹਨਾਂ ਦੇ ਲਈ ਖਾਣ ਪੀਣ ਦਾ ਵੀ ਫਿਰ ਇੰਤਜ਼ਾਮ ਕਰਦੇ ਹੋ?
ਹਾਂਜੀ ਹਾਂਜੀ ਹਾਂਜੀ, ਸੰਤ ਜੀ ਭੇਜਦੇ ਆ ਖਾਣਾ ਉਹਨਾਂ ਦਾ ਭੇਜਦੇ ਜੇ ਪਸ਼ੂਆਂ ਲਈ ਜਿੱਦਾਂ ਦਾ ਹੈਗਾ, ਜਾਂ ਬਾਂਦਰਾਂ ਵਾਸਤੇ ਕੋਈ ਵੀ ਫਰੂਟ ਭੇਜਦੇ ਆ, ਜਾਂ ਉਹਨਾਂ ਦੀ ਜਿੱਦਾਂ ਦੀ ਖੁਰਾਕ ਆ ਉਸ ਤਰ੍ਹਾਂ ਦੀ ਖੁਰਾਕ ਮੁਹੱਈਆ ਕਰਾਉਂਦੇ ਨੇ ਜੀ।
ਤੇ ਇੱਥੇ ਸਮੇਂ-ਸਮੇਂ ਤੇ ਆਉਂਦੇ ਰਹਿੰਦੇ ਹੋ ਫਿਰ ਜੰਗਲ 'ਚ?
ਹਾਂਜੀ ਹਾਂਜੀ, ਜਦੋਂ ਵੀ ਸਾਨੂੰ ਪਤਾ ਲੱਗ ਜਾਂਦਾ ਵੀ ਕੋਈ ਸੋਕਾ ਪੈ ਰਿਹਾ, ਕਿਸ ਤਰ੍ਹਾਂ ਦੀ ਕੋਈ ਪ੍ਰੋਬਲਮ ਆ, ਉਹ ਹਰ ਸਮੇਂ ਤੇ ਸੰਤ ਜੀ ਤਿਆਰ ਹੀ ਰਹਿੰਦੇ ਨੇ ਸੇਵਾ ਲਈ ਜੀ।
ਜਿਸ ਤਰ੍ਹਾਂ ਹੁਣ ਗਰਮੀ ਇਸ ਸਮੇਂ ਕਾਫੀ ਆ, ਇੱਥੇ ਬਾਰਿਸ਼ਾਂ ਤੋਂ ਪਹਿਲਾਂ ਜਿਹੜਾ ਇੰਤਜ਼ਾਮ ਕੀਤਾ ਜਾਂਦਾ ਪਾਣੀ ਦਾ?
ਹਾਂਜੀ ਹਾਂਜੀ, ਬਾਰਿਸ਼ਾਂ ਤੋਂ ਪਹਿਲਾਂ ਹੀ ਕੀਤਾ ਜਾਂਦਾ ਇੰਤਜ਼ਾਮ। ਇਹ ਮਹਿਕਮੇ ਵੱਲੋਂ ਸਾਨੂੰ ਮੈਸੇਜ ਦਿੱਤਾ ਜਾਂਦਾ ਸੰਤ ਜੀਆਂ ਨੂੰ, ਸੰਤ ਜੀ ਉਹਨਾਂ ਨਾਲ ਆਉਂਦੇ, ਫਿਰ ਮਹਿਕਮਾ ਵੀ ਸਾਡਾ ਪੂਰਾ ਜੰਗਲਾਤ ਵਿਭਾਗ ਸਾਥ ਦਿੰਦਾ ਜੀ ਸਾਡਾ।
ਸੋ ਦੇਖ ਸਕਦੇ ਹੋ ਇੱਕ ਪੂਰੀ ਟੀਮ ਆ ਜਿਹੜੀ ਇੱਥੇ ਪਹੁੰਚੀ ਆ ਜੰਗਲ ਦੇ ਵਿੱਚ, ਜਿੱਥੇ ਕਿ ਜਿਹੜੇ ਇੱਥੇ ਜੰਗਲ ਦੇ ਜਾਨਵਰ ਨੇ, ਪਸ਼ੂ ਪੰਛੀ ਨੇ, ਉਹਨਾਂ ਨੂੰ ਬਚਾਉਣ ਦੇ ਲਈ ਇੱਕ ਜਿਹੜਾ ਉਪਰਾਲਾ ਕੀਤਾ ਗਿਆ। ਇੱਕ ਜਿਹੜਾ ਇਹ ਦੇਖ ਸਕਦੇ ਹੋ ਕਿ ਇੱਕ ਜਿਹੜਾ ਇਹ ਪੌਂਡ ਆ ਜਿਹੜਾ ਪੂਰਾ ਜਿਹੜਾ ਪਾਣੀ ਦੇ ਨਾਲ ਭਰਿਆ ਜਾਏਗਾ, ਤਾਂ ਕਿ ਜਿਹੜੇ ਜੰਗਲੀ ਜਾਨਵਰ ਨੇ ਤੇ ਜਿਹੜੇ ਜਾਂ ਦੂਜੇ ਪੰਛੀ ਨੇ ਜੋ ਕਿ ਇੱਥੇ ਪਾਏ ਜਾਂਦੇ ਆ, ਉਹਨਾਂ ਦੇ ਲਈ ਪਾਣੀ ਦਾ ਇੰਤਜ਼ਾਮ ਹੋ ਸਕੇ। ਹਾਂਜੀ, ਸਰਪੰਚ ਸਾਹਿਬ ਸਾਡੇ ਨਾਲ ਮੌਜੂਦ ਨੇ। ਸਰ, ਕੀ ਨਾਮ ਆ ਜੀ?
ਪਹਿਲਾਂ ਤਾਂ ਆਪ ਜੀ ਦਾ ਧੰਨਵਾਦ। ਮੇਰਾ ਨਾਮ ਸੁਰਿੰਦਰ ਸਿੰਘ ਹੈ ਜੀ। ਹਾਂਜੀ।
ਸਰ, ਜਿਹੜਾ ਉਪਰਾਲਾ ਕਦੋਂ ਤੋਂ ਕਰਦੇ ਆ ਰਹੇ ਹੋ ਤੁਸੀਂ?
ਇਹ ਜੀ 4-5 ਸਾਲ ਹੋ ਗਏ ਆਉਂਦਿਆਂ ਨੂੰ ਇੱਥੇ, ਤੇ ਜਦੋਂ ਹੀ ਇਹ ਟਾਈਮ ਆਉਂਦਾ ਤਾਂ ਸਾਨੂੰ ਵਿਭਾਗ ਵੱਲੋਂ ਇਨਫੋਰਮੇਸ਼ਨ ਪਹੁੰਚ ਜਾਂਦੀ ਹੈ ਤੇ ਅਸੀਂ ਸੰਤ ਜੀ ਦੇ ਨਾਲ ਸਾਰਾ ਸਹਿਯੋਗ ਦੇ ਕੇ ਇੱਥੇ ਪਹੁੰਚ ਜਾਂਦੇ।
ਕਿਸ ਤਰ੍ਹਾਂ ਦਾ ਪ੍ਰਬੰਧ ਕੀਤਾ ਗਿਆ ਜੀ ਹੁਣ ਇੱਥੇ?
ਇੱਥੇ ਜੀ ਪਾਣੀ ਵਾਸਤੇ ਪਹਿਲਾਂ ਤਾਂ ਬੋਰ ਚਾਹੀਦਾ ਸੀ, ਉਹ ਬੋਰ ਦੇ ਉੱਤੇ ਅਸੀਂ ਸਾਰਾ ਕੁਝ ਫਿੱਟ ਕੀਤਾ, ਫਿਕਸ ਵਾਲ। ਉਸ ਤੋਂ ਬਾਅਦ ਜਨਰੇਟਰ ਲੈਂਦਾ, ਬਿਜਲੀ ਦਾ ਪ੍ਰਬੰਧ ਹੈ ਨਹੀਂ, ਫਿਰ ਤੇਲ ਲਾ ਕੇ ਉਹਨੂੰ ਰਾਤ ਦਾ ਚਲਾਇਆ ਹੈ, ਸਾਰੀ ਰਾਤ ਚੱਲਦਾ ਤੇ ਦੂਜੇ ਦਿਨ ਵੀ ਚੱਲਦਾ। ਤਾਂ ਕਰਕੇ
ਤੁਸੀਂ ਆਪ ਹੀ ਇੱਥੇ ਰਹਿੰਦੇ ਹੋ ਕਿ ਮੱਛਰਦਾਨੀਆਂ ਵੀ ਨਾਲ ਲੈ ਕੇ ਆਏ ਹੋ?
ਨਹੀਂ ਜੀ, ਸਾਰਾ ਗੱਡੀਆਂ ਵੈਸੇ ਖੜੀਆਂ ਹੁੰਦੀਆਂ, ਮੰਜੇ ਪਏ ਨੇ, ਦਿਨੇ ਅਸੀਂ ਮੰਜੇ ਰੱਖੇ ਹੋਏ ਨੇ, ਉਹਦੇ ਤੇ ਆਰਾਮ ਕਰ ਲਈਦਾ, ਰਾਤ ਨੂੰ ਗੱਡੀ ਦੇ ਵਿੱਚ ਚਲੇ ਜਾਈਦਾ।
ਜੀ।
ਹਾਂਜੀ।
ਕਿੰਨੀ ਕੁ ਟੀਮ ਆਈ ਆ ਤੁਹਾਡੇ ਨਾਲ?
ਟੀਮ ਸਾਡੇ ਨਾਲ ਦੇਖੋ ਜੀ ਹੁਣ ਤਾਂ 15 ਤੋਂ 20 ਬੰਦੇ ਖੜੇ ਨੇ, ਬਾਕੀ ਜਿਹੜੇ ਚਲੇ ਗਏ ਨੇ ਦੁਬਾਰਾ ਫੇਰ ਆ ਜਾਣਗੇ ਇੱਥੇ, ਤੇ ਵਾਰੀ ਵਾਰੀ ਆ ਜਾਂਦੇ ਨੇ।
ਸਰ, ਕੀ ਨਾਮ ਆ ਜੀ?
ਜਗਮੋਹਨ ਸਿੰਘ।
ਕਿੱਥੋਂ ਆਏ ਸਰ?
ਮੈਂ ਲੁਧਿਆਣੇ ਤੋਂ ਆਇਆ ਜੀ।
ਕਿਸ ਤਰ੍ਹਾਂ ਦੀ ਸੇਵਾ ਨਿਭਾਈ ਜਾ ਰਹੀ ਹੈ?
ਸੇਵਾ ਤਾਂ ਬਹੁਤ ਵਧੀਆ ਪੱਧਰ ਤੇ ਨਿਭਾਈ ਜਾ ਰਹੀ ਹੈ, ਹਰ ਸਾਲ ਹੁੰਦੀ ਸੇਵਾ। ਇਹ ਸੰਤ ਜੀ ਨੇ ਬਹੁਤ ਵੱਡਾ ਉਪਰਾਲਾ ਕੀਤਾ ਸੀਗਾ। 2019 ਚ 25,000 ਬੰਦੇ ਨੂੰ ਰੋਜ਼ ਲੰਗਰ ਮੁਹੱਈਆ ਕੀਤਾ ਜਾਂਦਾ ਸੀਗਾ। ਕਈ ਪਿੰਡਾਂ ਦੇ ਵਿੱਚ ਇੱਥੇ ਕਰੀਬਨ ਸਾਡੇ ਨੇੜੇ ਲਾਗੇ ਤਾਗੇ 30-35 ਪਿੰਡ ਹੈਗੇ ਨੇ, ਮੱਤੇਵਾੜਾ ਤੋਂ ਲੈ ਕੇ ਕਾਦੀਆਂ ਤੱਕ, ਸਤਲੁਜ ਤੱਕ। ਅਸੀਂ 25-30 ਪਿੰਡਾਂ ਦੇ ਵਿੱਚ ਕਰੀਬਨ 25,000 ਬੰਦੇ ਦਾ ਲੰਗਰ, ਜਿਵੇਂ ਕੋਈ ਲੇਬਰ ਹੈ ਜਿਹੜੇ ਇੱਥੇ ਫਸ ਗਏ ਸੀ, ਆਪਣੇ ਘਰਾਂ 'ਚ ਨਹੀਂ ਜਾ ਸਕੇ, ਔਰ ਇੱਥੇ ਦੇ ਜਿਹੜੇ ਕੋਈ ਗਰੀਬ ਵਾਸੀ ਨੇ ਜਿਹੜੇ ਪਿੰਡਾਂ ਵਾਲੇ, ਉਹਨਾਂ ਨੂੰ ਵੀ ਇਹ ਲੰਗਰ ਮੁਹੱਈਆ ਕਰਾਉਂਦੇ ਨੇ ਸੰਤ ਸਤਨਾਮ ਸਿੰਘ ਜੀ। ਇਹ ਸਰਪੰਚ ਸਾਹਿਬ ਨੇ, ਉਹਨਾਂ ਦੇ ਭਰਾ ਛੋਟੇ ਸੁਰਿੰਦਰ ਸਿੰਘ ਜੀ, ਇਹਨਾਂ ਦੇ ਪਿਤਾ ਜੀ ਵੀ ਸਰਪੰਚ ਰਹਿ ਚੁੱਕੇ, ਨੰਬਰਦਾਰ ਨੇ ਸੰਤ ਕਰਮ ਸਿੰਘ ਜੀ। ਤੇ ਸ਼ੁਰੂ ਤੋਂ ਪਰਿਵਾਰ ਗੁਰੂ ਘਰ ਨਾਲ ਬਹੁਤ ਵਧੀਆ ਤਰੀਕੇ ਨਾਲ ਜੁੜਿਆ ਹੋਇਆ। ਅਸਲੀਅਤ ਤੌਰ ਤੇ ਜਿਹੜੀ ਸੇਵਾ ਕਰਦੇ ਨੇ ਔਰ ਕਿਸੇ ਤੋਂ ਅੱਜ ਤੱਕ ਇਹਨਾਂ ਨੇ ਪੈਸਾ ਵੀ ਨਹੀਂ ਮੰਗਿਆ ਕਿਸੇ ਕੋਲੋਂ। ਔਰ ਕਾਫੀ ਪਿੰਡ ਦੇ ਬੰਦੇ ਇਹਨਾਂ ਦੇ ਮਗਰ, ਮਤਲਬ ਇਹ ਸੇਵਾ ਲਈ ਯੋਗਦਾਨ ਦਿੰਦੇ ਨੇ। ਪਿੰਡ ਦੇ ਵਿੱਚ ਜਿੰਨੇ ਵੀ ਕਰੀਬਨ ਇਹਨਾਂ ਦੇ ਲਖਬੀਰ ਸਿੰਘ ਹੋ ਗਿਆ, ਗੁਰਦੇਵ ਸਿੰਘ ਹੋ ਗਿਆ, ਜਿੰਨੇ ਵੀ ਖਾਸ ਵਧੀਆ ਤਰੀਕੇ ਦੇ ਪੁਰਾਣੇ ਜੱਦੀ ਪੁਸ਼ਤੀ ਬੰਦੇ ਹੈਗੇ ਨੇ ਤੇ ਉਹਨਾਂ ਦੀ ਅੱਗੇ ਜਿੰਨੇ ਵੀ ਰਿਸ਼ਤੇਦਾਰ ਹੈਗੇ, ਸਾਰੇ ਇਹਨਾਂ ਦੇ ਨਾਲ ਜੁੜੇ ਹੋਏ ਆ।
ਕੀ ਮੈਸੇਜ ਕੀ ਆ ਹੁਣ ਸਮਾਜ?
ਮੈਸੇਜ ਇਹੀ ਹੈ ਕਿ ਇਹ ਕੰਮ ਨੂੰ ਦੇਖ ਕੇ ਇੰਸਪਾਇਰੇਸ਼ਨ ਅੱਗੇ ਆਉਣੀ ਚਾਹੀਦੀ ਹੈ ਔਰ ਹੋ ਵੀ ਰਹੀ ਸਾਰੇ ਪਾਸੇ, ਇਕੱਲਾ ਇਹ ਪਿੰਡ ਨਹੀਂ, ਕਈ ਹਿੰਦੁਸਤਾਨ ਦੇ ਪਿੰਡਾਂ ਦੇ ਵਿੱਚ ਇਹ ਕੰਮ ਵਧੀਆ ਲੋਕ ਕਰਦੇ ਨੇ, ਪਰ ਕਈ ਥਾਂ ਤੇ ਨਹੀਂ ਹੈਗਾ ਇੰਤਜ਼ਾਮ, ਕਈ ਥਾਂ ਤੇ ਨਹੀਂ ਪਹੁੰਚ ਰਿਹਾ ਮੈਸੇਜ, ਕਈ ਥਾਂ ਤੇ ਉਪਰਾਲਾ ਨਹੀਂ ਹੋ ਪਾ ਰਿਹਾ, ਕਈ ਥਾਂ ਤੇ ਜਾਗਰੂਕਤਾ ਨਹੀਂ ਆ ਰਹੀ ਜਾਂ ਜੋੜ ਨਹੀਂ ਬਣ ਰਿਹਾ। ਉਹ ਅਸੀਂ ਕਈ ਤਾਂ ਪਿੰਡਾਂ ਦੇ ਵਿੱਚ ਜਾਂਦੇ ਹਾਂ, ਅੱਗੇ ਇੰਸਪਾਇਰ ਕਰਦੇ ਆ ਲੋਕਾਂ ਨੂੰ, ਲੋਕੀ ਇਸ ਕੰਮ ਲਈ ਫਟਾਫਟ ਤਿਆਰ ਹੁੰਦੇ, ਬਸ ਜਾਣਾ ਜ਼ਰੂਰੀ ਹੈ। ਲੋਕੀ ਆਪ ਦੇ ਨੇੜੇ ਤੇੜੇ ਦੇ ਪਿੰਡਾਂ ਦੇ ਵਿੱਚ ਅਪਰੋਚ ਕਰਨ ਜਾਂ ਆਪ ਦੇ ਤੋਂ 50-100 ਕਿਲੋਮੀਟਰ ਦੇ ਵਿੱਚ ਵੀ ਅਪਰੋਚ ਕਰਕੇ ਉਹਨਾਂ ਨੂੰ ਇੰਸਪਾਇਰ ਕਰਨ ਜਾਂ ਦੇਖ ਕੇ ਹੀ ਬੰਦੇ ਨਾ ਖੁਸ਼ ਹੁੰਦੇ। ਤੇ
ਕਿੰਨੇ ਦਿਨ ਚੱਲੂ ਹੁਣ ਇਹ ਸੇਵਾ ਇਸ ਤਰ੍ਹਾਂ?
ਇਹ ਕਰੀਬਨ 15 ਕੁ ਦਿਨ ਚੱਲੇਗੀ ਜੀ ਇਸ ਤਰ੍ਹਾਂ। ਇਹ ਟੋਬਾ ਪੂਰਾ ਭਰ ਜਾਏਗਾ, ਕੁਝ ਫੀਡ ਆ ਜਾਏਗੀ ਜਾਨਵਰਾਂ ਦੀ ਤੇ ਮਤਲਬ ਜਿਹੜੇ ਇੱਥੇ ਰਹਿ ਰਹੇ ਆ ਉਹਨਾਂ ਦਾ ਲੰਗਰ ਪਾਣੀ ਦਾ ਇੰਤਜ਼ਾਮ ਵੀ ਹੋਏਗਾ ਸਾਰਾ। ਇੱਥੇ 15 ਬੰਦੇ ਸਵੇਰੇ ਆਏ, 15 ਦੁਪਹਿਰੇ ਆਉਣਗੇ, 15 ਸ਼ਾਮ ਨੂੰ ਆਉਣਗੇ। ਕਰੀਬਨ 60 ਬੰਦੇ ਦੀ ਟੀਮ ਇਸ ਟੋਬੇ ਲਈ ਤਿਆਰ ਕੀਤੀ ਹੋਈ ਹੈ। ਬਾਕੀ ਹੋਰ ਥਾਂ ਤੇ ਵੀ ਸੇਵਾ ਚੱਲ ਰਹੀ ਹੈ। ਵੈਸੇ ਤਕਰੀਬਨ ਸਾਈਮਲਟੇਨੀਅਸ ਅਸੀਂ ਤਿੰਨ ਥਾਂ ਤੇ ਸੇਵਾ ਕਰ ਰਹੇ ਹਾਂ ਪਾਣੀ ਦੀ।
ਸੋ ਦੇਖ ਸਕਦੇ ਹੋ ਇੱਕ ਉਪਰਾਲਾ ਸੰਸਥਾ ਵੱਲੋਂ ਤੇ ਮੱਤੇਵਾੜੇ ਦੇ ਜੰਗਲ ਦੇ ਵਿੱਚ ਪਹੁੰਚੇ ਆ, ਪਸ਼ੂ ਪੰਛੀਆਂ ਦੀ ਸੇਵਾ ਦੇ ਲਈ ਇੱਥੇ ਪਹੁੰਚੇ ਆ। ਦੇਖ ਸਕਦੇ ਹੋ ਕਿ ਇੱਕ ਜਿਹੜਾ ਟਿਊਬਵੈੱਲ ਆ, ਉਸ ਦੇ ਨਾਲ ਇੱਕ ਜਿਹੜਾ ਇਹ ਪੌਂਡ ਆ ਜਿਹੜਾ ਪਾਣੀ ਦੇ ਨਾਲ ਭਰਿਆ ਜਾ ਰਿਹਾ, ਤਾਂ ਕਿ ਜਿਹੜੇ ਇੱਥੇ ਜੰਗਲੀ ਜਾਨਵਰ ਨੇ ਤੇ ਜਿਹੜੇ ਇੱਥੇ ਦੇ ਪਸ਼ੂ ਪੰਛੀ ਨੇ ਉਹਨਾਂ ਦੇ ਲਈ ਜਿਹੜਾ ਪਾਣੀ ਉਪਲਬਧ ਹੋ ਸਕੇ। ਤੇ ਇਹਨਾਂ ਦੇ ਨਾਲ ਜਿਹੜੇ ਇਲਾਕੇ ਦੇ ਲੋਕ ਵੀ ਜਿਹੜੇ ਇਹਨਾਂ ਦੀ ਮਦਦ ਤੇ ਆਏ ਹੋਏ ਨੇ ਤੇ ਇਹਨਾਂ ਲੋਕਾਂ ਨੂੰ ਵੀ ਅਪੀਲ ਕੀਤੀ ਆ ਕਿ ਘਰਾਂ ਦੇ ਵਿੱਚ ਵੀ ਗਰਮੀਆਂ ਦੇ ਦਿਨਾਂ ਦੇ ਵਿੱਚ ਪੰਛੀਆਂ ਦੇ ਲਈ ਜ਼ਰੂਰ ਜਿਹੜਾ ਪਾਣੀ ਦਾ ਪ੍ਰਬੰਧ ਕੀਤਾ ਜਾਵੇ।